ਸੁਣ ਵੇ ਸੱਚਿਆ ਸੱਚਿਆ ਓਏ, ਕੱਖ ਨਹੀਂ ਬਚਿਆ।
ਮੇਰੇ ਪਾਪਾ ਨੇ ਮੈਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ ਕਿ ਡੈਡੀ ਕਹਿੰਦਾ, ਨਹੀਂ, ਮੈਂ ਹੈਗਾ, ਮੈਂ ਤੇਰੇ ਕਰਕੇ ਪਿੰਡ ਛੱਡ ਦੂੰਗਾ, ਪਰ ਤੂੰ ਮੇਰੇ ਨਾਲ ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਬੇਸ਼ਰਮ ਜਨਾਨੀ ਮੁਸ਼ਕੀ ਦੀ। ਤੇ ਹੁਣ ਇਸ ਚਵਲ ਜਨਾਨੀ ਨੂੰ ਕੀ ਬੋਲੀਏ, ਇਹਨੂੰ ਤੇ ਹੁਣ ਸੱਚੀ ਗਾਲਾਂ ਕੱਢਣ ਨੂੰ ਦਿਲ ਕਰਦਾ ਹੈ, ਜੋ ਇਹਨੇ ਲੱਛਣ ਖਿਲਾਰੇ ਤੇ ਗੰਦ ਪਾਇਆ। ਤੇ ਅੱਜ ਇਹਦੀ ਹੀ ਵਜ੍ਹਾ ਤੋਂ ਇਹਨਾਂ ਦਾ ਪਿਓ ਇਹਨਾਂ ਦੇ ਵਿੱਚ ਨਹੀਂ ਆ। ਇਹਦੀ ਵਜ੍ਹਾ ਤੋਂ ਇਹਦੇ ਫਾਦਰ ਸਾਹਿਬ ਦੀ ਜਾਨ ਚਲੀ ਗਈ। ਮੈਂ ਇਹਦੀ ਵਜ੍ਹਾ ਤੋਂ ਤਾਂ ਬੋਲ ਰਹੀ ਹਾਂ ਕਿਉਂਕਿ ਇਹਦੇ ਦਾਦਾ ਜੀ ਨੇ, ਮੁਸ਼ਕੀ ਦੇ ਦਾਦਾ ਜੀ ਨੇ ਗੋਲੀਆਂ ਚਲਾਈਆਂ ਨੇ। ਉਹ ਗੋਲੀਆਂ ਜਾ ਕੇ ਵੱਜੀਆਂ ਇਹਦੇ ਫਾਦਰ ਸਾਹਿਬ ਨੂੰ ਤੇ ਇਹਦੇ ਮਾਸੜ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਦੀ ਵਜ੍ਹਾ ਤੋਂ ਵਿਵਾਦ ਚੱਲ ਰਹੇ ਸੀਗੇ ਘਰੇ, ਕਿ ਇਹਦੇ ਦਾਦੇ ਨੇ ਕਿਹਾ ਆਪਾਂ ਮੁਸ਼ਕੀ ਦਾ ਵਿਆਹ, ਸੋਰੀ, ਆਪਾਂ ਮੁਸ਼ਕੀ ਨਹੀਂ ਕਹਿੰਦੇ, ਚਲੋ ਮਹਿਕਪ੍ਰੀਤ ਹੀ ਕਹਿ ਦਿੰਦੇ ਅੱਜ ਇਹਨੂੰ, ਮਹਿਕਪ੍ਰੀਤ ਦਾ ਵਿਆਹ ਕਿਸੇ ਚੰਗੇ ਜਿਹੇ ਘਰ ਚੰਗੇ ਮੁੰਡੇ ਨਾਲ ਕਰਾ ਦਿੰਦੇ ਹਾਂ। ਲਾਈਕ ਇਹ ਜੱਟ ਨੇ ਤੇ ਉਹਨਾਂ ਨੇ ਕਿਹਾ ਕਿ ਆਪਾਂ ਜੱਟਾਂ ਦੇ ਵਿੱਚ ਹੀ ਵਿਆਹ ਕਰਾ ਦਿੰਦੇ ਹਾਂ, ਕਿ ਦਾਦੇ ਦੇ ਨੇ ਕਿਹਾ ਸਾਰਾ ਖਰਚਾ ਮੈਂ ਦੇ ਦੂੰਗਾ ਮੁਸ਼ਕੀ ਦੇ ਵਿਆਹ ਦਾ। ਇਹਦੀ ਮੰਮਾ ਨੇ, ਮੁਸ਼ਕੀ ਦੀ ਮੰਮੀ ਨੇ ਮਨਾ ਕਰਤਾ ਕਿ ਤੂੰ ਕੌਣ ਹੁੰਦਾ ਹੈ ਜਾਂ ਕਿਵੇਂ ਵੀ ਆ, ਉਹਦੇ ਦਾਦੇ ਨੂੰ। ਤੇ ਫਿਰ ਉਹਦੇ ਦਾਦੇ ਨੇ ਇਹ ਕਿਹਾ, ਮੁਸ਼ਕੀ ਦੇ ਦਾਦੇ ਨੇ, ਜਿਹੜੀ ਮੈਂ ਤੁਹਾਨੂੰ ਪੈਲੀ ਦਿੱਤੀ ਆ, ਮੈਂ ਉਹ ਤੋਂ ਤੁਹਾਨੂੰ ਬੇਦਖਲ ਕਰਨ ਲੱਗਾ ਆ। ਉਹਨਾਂ ਨੇ ਜਿੰਨੀ ਵੀ ਇਹਨਾਂ ਦਾ ਖੇਤ ਵੇਤ ਉਹ ਸਾਰਾ ਵਾਹਤਾ। ਤੇ ਉਹਦੀ ਵਜ੍ਹਾ ਤੋਂ ਇਹਦੀ ਮਹਿਕਪ੍ਰੀਤ ਦੀ ਮੰਮੀ ਨੇ ਆਪਦੇ ਪੇਕੇ ਬੁਲਾ ਲਏ ਤੇ ਫਿਰ ਇਹਨਾਂ ਦੀ ਹੋ ਗਈ ਲੜਾਈ। ਤੇ ਉਸ ਦੇ ਚੱਲਦੇ ਮਹਿਕਪ੍ਰੀਤ ਦੇ ਦਾਦੇ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਕਿਤੇ ਚਲਾਈਆਂ ਨੇ ਤੇ ਉਹ ਗੋਲੀਆਂ ਜਾ ਕੇ ਇਹਦੇ ਮਾਸੜ ਨੂੰ ਅਤੇ ਫਾਦਰ ਨੂੰ ਵੱਜੀਆਂ। ਤੇ ਚਲੋ ਠੀਕ ਆ, ਇਹਦਾ ਦਾਦਾ ਵੀ ਸਹੀ ਕਹਿ ਰਿਹਾ ਸੀ ਕਿ ਸਹੀ ਨਹੀਂ ਲੱਗਦਾ, ਜਿਵੇਂ ਬੇਇੱਜ਼ਤੀ ਹੁੰਦੀ ਆ ਹੈ ਨਾ, ਜਗ੍ਹਾ ਜਗ੍ਹਾ ਜਾਂਦੀ ਆ ਉਹ, ਜਗ੍ਹਾ ਜਗ੍ਹਾ ਕਦੀ ਇੱਥੇ ਮੂੰਹ ਮਾਰਦੀ ਆ, ਕਦੀ ਉੱਥੇ ਮੂੰਹ ਮਾਰਦੀ ਆ, ਤੇ ਬੇਇੱਜ਼ਤੀ ਹੁੰਦੀ ਆ। ਉਹਦੇ ਦਾਦੇ ਨੂੰ ਇਹ ਮਹਿਸੂਸ ਹੋਣ ਡਿਆ ਸੀ, ਉਹਨੇ ਇਸ ਕਰਕੇ ਬੋਲਿਆ ਕਿ ਆਪਾਂ ਚੰਗੀ ਥਾਂ 'ਤੇ ਵਿਆਹ ਕਰ ਦਿੰਦੇ ਹਾਂ, ਪਰ ਸਮਝ ਨਹੀਂ ਆਉਂਦੀ ਇਹਨਾਂ ਨੂੰ। ਤੇ ਬਸ ਉਹਨੇ ਗੋਲੀਆਂ ਚਲਾਤੀਆਂ, ਉਸ ਦੀ ਵਜ੍ਹਾ ਤੋਂ ਇਹਦਾ ਪਿਓ ਤੇ ਇਹ ਬੇਸ਼ਰਮ ਜਨਾਨੀ ਵੀਡੀਓ ਪਾ ਰਹੀ ਹੈ। ਮੈਂ ਸੋਚਿਆ ਕਿ ਚੱਲ ਠੀਕ ਹੈ, ਕਿ YouTube 'ਤੇ ਸ਼ੈਡਿਊਲ ਲੱਗਾ ਹੋਇਆ ਹੈ ਨਾ, ਸ਼ੈਡਿਊਲ 'ਤੇ ਵੀਡੀਓ ਚੱਲ ਰਹੀਆਂ, ਉੱਤੇ ਆਪੇ ਹੀ ਚੱਲਦੀਆਂ ਰਹਿੰਦੀਆਂ, ਆਪੇ ਹੀ ਹੈ ਨਾ ਅਪਲੋਡ ਹੁੰਦੀਆਂ ਰਹਿੰਦੀਆਂ। ਬਟ ਫੋਨ ਤੇ ਤੇਰੇ ਹੱਥ ਵਿੱਚ ਆ ਨਾ, ਤੂੰ ਹਟਾ ਵੀ ਸਕਦੀ ਆ ਸ਼ੈਡਿਊਲ। ਚਲੋ YouTube ਦਾ ਤਾਂ ਚੱਲ ਆਪਾਂ ਮੰਨ ਲਿਆ ਇੱਕਦਮ ਸ਼ੈਡਿਊਲ ਲੱਗਾ ਆ, ਤੇ ਇੰਸਟਾ 'ਤੇ ਕਿਉਂ ਪਾਉਣ ਡਈ ਆ? ਇੰਸਟਾ 'ਤੇ, ਟਿਕਟੋਕ 'ਤੇ, ਹੁਣ ਜੇ ਟਿਕਟੋਕ 'ਤੇ ਆਹ ਦੇਖੋ।
ਮੈਂ ਰੋਟੀ ਬਣਾਣੀ ਸੀ ਹੱਲੇ, ਮੇਰਾ ਹੱਬੀ ਮੈਗੀ ਬਣਾ ਰਿਹਾ ਮੇਰੇ ਲਈ। ਸੰਭਾਲ ਕੇ ਥੋੜਾ ਜਿਹਾ ਪਾਇਓ, ਤੇਲ ਕਾਫੀ ਗਰਮ ਹੋ ਗਿਆ।
ਓ ਯਾਰ, ਡਰਾ ਨਾ।
ਪਾ ਦੇ, ਪਾ ਦੇ, ਪਾ ਦੇ। Good, good, good.
ਨੀ ਰੂਪ ਤੇਰਾ ਜਿਵੇਂ ਜੇਠ ਦੀ ਦੁਪਹਿਰ ਨੀ, ਤੇਰੇ ਜੱਟ ਦੀ ਜਵਾਨੀ ਵੀ ਤਾਂ ਕਹਿਰ ਨੀ, ਖੰਡ ਤੇਰੇ ਲਈ ਮੈਂ ਬੈਰੀਆਂ ਲਈ ਜ਼ਹਿਰ ਨੀ, ਤੇਰੇ ਬਿਨਾਂ ਨਾ ਮੈਂ ਤੱਕਾਂ।
ਹੋਏ ਨਾ 13 ਘੰਟੇ ਪਹਿਲਾਂ, 23 ਘੰਟੇ ਪਹਿਲਾਂ, 22 23 ਘੰਟੇ, 21 ਘੰਟੇ ਪਹਿਲਾਂ ਦੀਆਂ ਆਹ ਵੀਡੀਓ ਨੇ। ਕੀ ਕੀ ਮਤਲਬ ਆ ਤੇਰਾ ਵੀਡੀਓ ਪਾਉਣ ਦਾ, ਜਦ ਕਿ ਤੇਰੇ ਫਾਦਰ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ? ਥੋੜ੍ਹਾ ਦਿਨ ਰੁਕ ਜਾਂਦੀ, ਥੋੜ੍ਹਾ ਦਿਨ ਸਬਰ ਕਰ ਲੈਂਦੀ, ਕਾਹਦੀ ਆਫਤ ਆਈ ਸੀ ਇੰਨੀ ਜ਼ਿਆਦਾ ਜ਼ਰੂਰੀ ਸੀ ਤੈਨੂੰ ਵੀਡੀਓ? ਜਦੋਂ ਸਾਡੇ ਨਾਨੀ ਇਸ ਦੁਨੀਆ ਤੋਂ ਗਏ ਸੀ ਤੇ ਸਾਨੂੰ ਇੱਕ ਮਹੀਨਾ ਸਾਨੂੰ ਪਤਾ ਨਹੀਂ ਅਸੀਂ ਕਿੱਥੇ ਆ, ਫੋਨ ਕਿੱਥੇ ਆ, ਹੈ ਨਾ, ਮਤਲਬ ਇੱਕਦਮ ਟੁੱਟ ਗਏ ਸੀ ਅੰਦਰ। ਯਾਰ ਤੇਰਾ ਫਾਦਰ ਏ, ਤੂੰ ਸੋਚ ਵੀ ਕਿਵੇਂ ਰਹੀ ਆ ਕਿ ਤੈਨੂੰ ਯਾਦ ਵੀ ਕਿਵੇਂ ਆ ਰਿਹਾ ਫੋਨ ਚੁੱਕਣ ਦਾ, ਤੈਨੂੰ ਯਾਦ ਵੀ ਕਿਵੇਂ ਆ ਰਿਹਾ ਵੀਡੀਓ ਪਾਉਣ ਦਾ? ਚਲੋ ਠੀਕ ਆ, ਫੋਨ ਆਇਆ, ਕਾਲ ਆਈ ਆ ਤੈਨੂੰ, ਤੂੰ ਕਿਸੇ ਨੇ ਤੈਨੂੰ ਕਾਲ ਕੀਤੀ ਹੋਣੀ ਆ ਅਫਸੋਸ ਕਰਨ ਵਾਸਤੇ, ਪਰ ਤੂੰ ਰੀਲਾਂ ਪਾ ਰਹੀ ਆ। ਯਾਰ ਕੁਛ ਤਾਂ ਸ਼ਰਮ ਕਰ, ਉਹ ਵੀ ਇਹੋ ਜਿਹੇ ਗਾਣੇ ਲਾ ਲਾ ਕੇ। ਕੀ ਆ ਯਾਰ, ਤੇਰਾ ਦਿਮਾਗ ਇੱਕਦਮ ਖਰਾਬ ਹੋ ਗਿਆ, ਘੁੱਟਨਿਆਂ 'ਚ ਚਲ ਗਿਆ ਤੇਰਾ ਦਿਮਾਗ। ਤੂੰ ਆਪਣੇ ਦਿਮਾਗ ਦਾ ਇਲਾਜ ਕਰਾ ਲਾ। ਜਦੋਂ ਆਪਣੇ ਨਾਲ ਦੇ ਘਰ ਵਿੱਚ ਜਾਂ ਗਲੀ ਮੁਹੱਲੇ ਵਿੱਚ, ਗਲੀ ਮੁਹੱਲਾ ਛੱਡੋ, ਜਦੋਂ ਪੂਰੇ ਪਿੰਡ ਵਿੱਚ, ਹੈ ਨਾ, ਆਪਾਂ ਪਿੰਡ 'ਚ ਹੀ ਰਹੀਦਾ ਹੈ ਅਤੇ ਆਪਾਂ ਪਿੰਡ 'ਚ ਹੀ ਕਵਾਂਗੇ, ਅਤੇ ਜਦੋਂ ਪੂਰੇ ਪਿੰਡ ਵਿੱਚ ਕਈ ਮੌਤ ਹੋ ਜਾਂਦੀ ਆ, ਕੋਈ ਦੁਨੀਆ ਤੋਂ ਚਲ ਜਾਂਦਾ ਹੈ ਨਾ, ਇਹੋ ਜਿਹੀ ਉਮਰੇ, ਅਤੇ ਪੂਰੇ ਪਿੰਡ ਵਿੱਚ ਐਂ ਸ਼ੋਕ ਦਾ ਮਾਹੌਲ ਹੁੰਦਾ ਆ, ਕੋਈ ਹੱਸਦਾ ਖੇਲਦਾ ਨਹੀਂ ਆ, ਕੋਈ ਵਿਆਹ ਸ਼ਾਦੀ ਨਹੀਂ ਹੁੰਦੀ, ਸਾਰੇ ਇਹੀ ਹੁੰਦਾ ਕਿ ਹਾਂ ਉਹ ਇਸ ਉਮਰੇ ਚੱਲ ਗਿਆ ਏ ਅਤੇ ਇਹਨੂੰ ਵੀ ਇਹ ਜਨਾਨੀ ਨੂੰ ਬਿਲਕੁਲ ਸ਼ਰਮ ਨਹੀਂ ਆਈ। ਕੋਈ ਉਮਰ ਨਹੀਂ ਸੀ ਇਹਦੇ ਪਿਓ ਦੀ। ਹਾਂਜੀ, ਅਸੀਂ ਵੀ ਮੰਨਦੇ ਹਾਂ ਜੇ ਜਨਮ ਆ ਤਾਂ ਮਰਨ ਵੀ ਆ, ਪਰ ਇੱਕ ਇੱਕ ਸਮੇਂ 'ਤੇ, ਪਹਿਲਾਂ ਨਹੀਂ। ਪਰ ਇਹਨੂੰ ਬੇਸ਼ਰਮ ਜਨਾਨੀ ਨੂੰ ਇਹ ਨਹੀਂ ਪਤਾ ਚੱਲ ਰਿਹਾ ਮੇਰਾ ਫਾਦਰ ਇਸ ਦੁਨੀਆ ਤੋਂ ਤੁਰ ਗਿਆ ਏ, ਮੈਨੂੰ ਹੱਸਣਾ ਨਹੀਂ ਚਾਹੀਦਾ, ਮੈਨੂੰ ਦੀਵਾਲੀਆਂ ਨਹੀਂ ਮਨਾਉਣੀਆਂ ਚਾਹੀਦੀਆਂ। 20 ਤਰੀਕ ਨੂੰ ਇਹਦਾ ਫਾਦਰ ਪੂਰਾ ਹੋਇਆ ਹੈ ਅਤੇ 20 ਤਰੀਕ ਨੂੰ ਹੀ ਇਹ ਦੀਵਾਲੀਆਂ ਮਨਾ ਰਹੀ ਹੈ। ਇਹਨੇ ਹੁਣ ਵੀ ਸਾਰੀਆਂ ਇੰਸਟਾ ਤੋਂ ਆਪਣੀਆਂ ਵੀਡੀਓ ਹਟਾਤੀਆਂ ਨੇ। ਉਹਦੇ ਵਿੱਚ ਇਹ ਮੈਂ ਦੇਖਿਆ ਸੀ ਚਰਖੜੀਆਂ ਵਗੈਰਾ ਚਲਾ ਰਹੀ ਸੀ ਅਤੇ ਉਹ ਫੁੱਲ ਝੜੀਆਂ ਵਗੈਰਾ ਚਲਾ ਰਹੀ ਸੀ। ਇਹਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋ ਰਿਹਾ। ਬੇਟਾ, ਹਜੇ ਤੈਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਤੇਰਾ ਫਾਦਰ ਇਸ ਦੁਨੀਆ ਤੋਂ ਚੱਲ ਗਿਆ ਆ। ਜਦੋਂ ਤੇਰਾ ਕੋਈ ਹੱਥ ਫੜਨ ਨਹੀਂ ਨਾ ਹੋਏਗਾ ਇੱਧਰ ਉੱਧਰ ਦਾ, ਕੋਈ ਤੈਨੂੰ ਵੇਖੇਗਾ ਨਹੀਂ, ਤੈਨੂੰ ਕੋਈ ਪੁੱਛੇਗਾ ਨਹੀਂ, ਤੈਨੂੰ ਉਦੋਂ ਪਤਾ ਚੱਲਣਾ ਏ। ਫਿਰ ਤੂੰ ਉਦੋਂ ਚੀਕਾਂ ਵੀ ਮਾਰੇਂਗੀ ਨਾ, ਤਾਂ ਵੀ ਤੇਰੇ ਫਾਦਰ ਨੇ ਤੇਰੇ ਕੋਲ ਨਹੀਂ ਆਉਣਾ। ਹਜੇ ਤਾਂ ਤੈਨੂੰ ਜਵਾਨੀ ਦਾ ਜੋਸ਼ ਆ ਨਾ, ਅਤੇ ਤੈਨੂੰ ਕੋਈ ਬਿਲਕੁਲ ਫਰਕ ਨਹੀਂ ਪੈਂਦਾ ਤੇਰਾ ਫਾਦਰ ਇਸ ਦੁਨੀਆ ਤੋਂ ਤੁਰ ਗਿਆ। ਅਤੇ ਤੂੰ ਸੋਚਣ ਦੀ ਆ ਕਿ ਜਿਵੇਂ ਤੂੰ 28 ਕੁ ਦਿਨ ਇੱਥੇ ਰਹਿ ਆਉਂਦੀ ਆ ਜਾਂ 28 ਕੁ ਦਿਨ ਉੱਥੇ ਰਹਿ ਆਉਂਦੀ ਆ, ਉਵੇਂ ਨਹੀਂ ਤੇਰਾ ਫਾਦਰ ਗਿਆ। ਇਹ ਤੇਰਾ ਫਾਦਰ ਹੁਣ ਐਸੀ ਜਗ੍ਹਾ ਚੱਲ ਗਿਆ, ਤੂੰ ਚੀਕਾਂ ਵੀ ਮਾਰੇਂਗੀ ਤਾਂ ਵੀ ਉਹਨੇ ਵਾਪਿਸ ਨਹੀਂ ਆਉਣਾ ਕਦੀ ਵੀ ਤੈਨੂੰ। ਪਰ ਹੁਣ ਮਹਿਸੂਸ ਨਹੀਂ ਹੋ ਰਿਹਾ, ਹੈ ਨਾ। ਤੁਸੀਂ ਵੀ ਜਾਣਦੇ, ਆਪਾਂ ਵੀ ਜਾਣਦੇ ਹਾਂ ਕਿ ਗਲਤੀ ਕਰਕੇ ਇੱਕ ਵਾਰੀ ਆਪਾਂ ਮੰਨ ਜਾਈਦਾ, ਹੈ ਨਾ, ਗਲਤੀ ਕਰਕੇ ਇੱਕ ਵਾਰੀ ਸੁਧਰ ਵੀ ਜਾਈਦਾ, ਪਰ ਇਹ ਨਹੀਂ ਸੁਧਰਦੀ।
ਇਹਦਾ ਪਿਓ ਮਰ ਗਿਆ, ਇਹਦਾ ਪਿਓ ਇਸ ਦੁਨੀਆ ਤੋਂ ਚਲ ਗਿਆ, ਇਹਨਾਂ ਦੀ ਲਾਈਫ 'ਚੋਂ ਚਲ ਗਿਆ, ਪਰ ਇਹਨੂੰ ਬਿਲਕੁਲ ਵੀ ਸ਼ਰਮ ਨਹੀਂ ਆਉਂਦੀ। ਤੇ ਇਹ ਸਟੇਟਸ ਕੀ ਪਾ ਰਹੀ ਆ, ਕੀ ਲਿਖ ਰਹੀ ਆ? ਗੋਲੀ ਮਾਰ ਦਿੱਤੀ ਮੇਰੇ ਪਿਓ ਨੂੰ ਉਹ ਕੁੱਤੇ ਇਨਸਾਨ ਨੇ, ਮੇਰੇ ਦਾਦੇ ਨੇ, ਉਸ ਦਾ ਪਤਾ ਕਰਕੇ ਦੱਸੋ ਕਿੱਥੇ ਆ ਮੈਨੂੰ। ਨਹੀਂ, ਤੂੰ ਕੀ ਕਰ ਲੇਂਗੀ ਜੇ ਤੈਨੂੰ ਪਤਾ ਕਰਕੇ ਕੋਈ ਦੱਸ ਦੇਗਾ ਤੇ ਤੂੰ ਕੀ ਕਰ ਲੇਂਗੀ? ਤੇਰੇ ਕੋ ਆਪਣੇ ਦਾਦੇ ਦੇ ਡਰ ਦੇ ਮਾਰੇ ਆਪਣੇ ਪਿਓ ਦੇ ਸੰਸਕਾਰ 'ਤੇ ਤੇਰੇ ਕੋ ਗਿਆ ਜਾਇਆ ਨਹੀਂ ਗਿਆ, ਤੇ ਤੂੰ ਇਹਨੂੰ ਪਤਾ ਕਰਕੇ ਤੂੰ ਕੀ ਕਰ ਲੈਣਾ ਆ? ਹੈਂ, ਤੈਨੂੰ ਨਾਲੇ ਸ਼ਰਮ ਨਹੀਂ ਆਉਂਦੀ? ਨਾਲੇ ਆਪਣੇ ਦਾਦੇ ਨੂੰ ਕੀ ਕੁੱਤਾ ਇਨਸਾਨ ਬੋਲਣ ਡਈ ਆ, ਤੈਨੂੰ ਬਿਲਕੁਲ ਅਕਲ ਨਹੀਂ ਹੈਗੀ? ਨਹੀਂ, ਤੂੰ ਐਵੇਂ ਕਰ ਕਿਉਂ ਰਹੀ ਆ? ਫਿਰ ਨਾ ਇਹੋ ਜਿਹੀਆਂ ਕੁੜੀਆਂ ਦੀ ਵਜ੍ਹਾ ਤੋਂ ਨਾ ਜਿਹੜੀਆਂ ਚੰਗੀਆਂ ਕੁੜੀਆਂ ਹੁੰਦੀਆਂ ਉਹਨਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਇਹਦੇ ਕੰਟੈਂਟ ਤੇ ਸਾਰੇ ਹੀ ਦੇਖਦੇ ਆ ਨਾ, ਸਾਰੇ ਹੀ ਕੰਜ਼ਿਊਮ ਕਰਨ ਦੇ ਆ ਨਾ ਕਿ ਇਹ ਕੀ ਕਰ ਰਹੀ ਆ, ਕੀ ਲਿਖ ਰਹੀ ਆ, ਕੀ ਸਟੇਟਸ ਪਾ ਰਹੀ ਆ, ਕੀ ਵਲੋਗਸ ਬਣਾ ਰਹੀ ਆ, ਸਭ ਕੁਛ ਸਾਰਾ ਕੁਛ ਦੇਖ ਰਿਹਾ ਨਾ ਸਾਰੇ ਜਾਣੇ। ਫਿਰ ਉਹਨਾਂ ਨੂੰ ਲੱਗਦਾ ਸਾਡੀਆਂ ਕੁੜੀਆਂ ਵੀ ਐਵੇਂ ਹੀ ਕਰੂਗੀਆਂ। ਜਿਹੜੀਆਂ ਕੁੜੀਆਂ ਸਹੀ ਹੁੰਦੀਆਂ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕੁਛ ਕਰਨਾ ਹੈ, ਕੋਈ ਮੁਕਾਮ ਹਾਸਿਲ ਕਰਨਾ ਹੈ, ਇਹੋ ਜਿਹੀਆਂ ਕੁੜੀਆਂ ਦੀ ਵਜ੍ਹਾ ਤੋਂ ਉਹ ਵੀ ਫਿਰ ਉਹਨਾਂ ਦਾ ਵੀ ਕੱਖ ਨਹੀਂ ਹੁੰਦਾ। ਨਾਲੇ ਮੁਸ਼ਕੀ, ਤੂੰ ਹੁਣ ਨਾ ਚੁੱਲੂ ਭਰ ਪਾਣੀ 'ਚ ਡੁੱਬ ਮਰ। ਮੈਂ ਕਹਿੰਦੀ ਹਾਂ ਨਾ, ਤੂੰ ਕੁੜੀਆਂ ਦੇ ਨਾਮ ਨੂੰ ਜਿਹੜਾ ਬਦਨਾਮ ਕੀਤਾ ਆ, ਤੂੰ ਕਲੰਕ ਆ ਨਿਰੀ, ਮਰ ਜਾ ਕਿਤੇ, ਡੁੱਬ ਡੁੱਬ ਕੇ ਮਰ ਜਾ ਕਿਤੇ। ਤੈਨੂੰ ਆਪਣੇ ਆਪ ਨੂੰ ਕਿਤੇ ਤੂੰ, ਮੈਂ ਇਹੋ ਜਿਹੇ ਸ਼ਬਦ ਨਹੀਂ ਬੋਲ ਸਕਦੀ। ਮੇਰਾ ਦਿਲ ਨਾ ਇਸ ਟਾਈਮ ਅੰਦਰੋਂ ਐਵੇਂ ਹੋ ਰਿਹਾ ਕਿ ਮੇਰੇ ਸਾਹਮਣੇ ਹੁੰਦੀ ਹੈ ਤੇ ਵਾਲ ਫੜ ਕੇ ਤੇ ਗਿੱਚੀ ਵਿੱਚ ਜਿੱਥੇ ਮੇਰਾ ਦਿਲ ਕਰਦਾ ਮਾਰਨੀ ਆ ਦੋ ਘਸੁੰਨ ਨੱਕ 'ਤੇ, ਤੇ ਦੋ ਘਸੁੰਨ ਮਾਰਨੇ ਸੀ ਇਹਦੇ ਮੂੰਹ 'ਤੇ, ਤੇ ਮਾਰਨੇ ਸੀ ਗਿੱਚੀ ਵਿੱਚ ਲਫੇੜੇ ਤੇ ਲਫੇੜੇ, ਲੱਗ ਤੈਨੂੰ ਪਤਾ ਜਾਣਾ ਸੀਗਾ। ਮੈਨੂੰ ਇਸ ਟਾਈਮ ਇੰਨਾ ਕੁ ਜ਼ਹਿਰ ਚੜ੍ਹ ਰਿਹਾ ਤੇ ਦਿਲ ਕਰ ਰਿਹਾ ਇੰਨੀਆਂ ਗਾਲਾਂ ਕੱਢਾਂ। ਕੈਸੀ ਕੁੜੀ ਆ ਤੂੰ, ਤੈਨੂੰ ਆਪਣੇ ਪਿਓ ਦੇ ਮਰੇ ਦਾ ਅਹਿਸਾਸ ਨਹੀਂ ਆ, ਤੂੰ ਖੁਸ਼ੀਆਂ ਮਨਾ ਰਹੀ ਆ ਤੇਰਾ ਪਿਓ ਮਰ ਗਿਆ, ਤੇਰਾ ਪਿਓ ਇਸ ਦੁਨੀਆ ਤੋਂ ਚਲ ਗਿਆ ਹੈ। ਕੈਸੀ ਕੈਸੀ ਕੁੜੀ ਆ, ਮੈਨੂੰ ਸਮਝ ਨਹੀਂ ਆ ਰਹੀ। ਆਹ ਕੁਛ ਕੁ ਦਿਨ ਪਹਿਲਾਂ ਆਪਣੇ ਪੋਡਕਾਸਟ ਦੇ ਵਿੱਚ ਇਹ ਬੋਲ ਰਹੀ ਸੀ, ਆਹ ਬੋਲ ਰਹੀ ਸੀ ਇਹ।
ਉਹ ਜਿਹਦੇ ਤੋਂ ਮੈਂ ਇੰਨਾ ਡਰਦੀ ਸੀ, ਉਹਨੇ ਮੈਨੂੰ ਏਦਾਂ ਸੀ ਉਸ ਦਿਨ ਵੀ ਨਾ, ਜਦੋਂ ਮੈਨੂੰ ਪਤਾ ਸੀ ਮੈਂ ਜੇਲ੍ਹ 'ਚ ਜਾਊਂਗੀ, ਚਾਹੇ ਮੇਰੇ ਪਾਪਾ ਥੱਪੜ ਮਾਰੂਗਾ, ਚਾਹੇ ਦੇਖੂਗਾ, ਬਿਲਕੁਲ ਵੀ ਨਹੀਂ। ਮੇਰੇ ਪਾਪਾ ਨੇ ਮੈਨੂੰ ਕੁੱਟ ਕੇ ਸੀਨੇ ਨਾਲ ਲਾ ਲਿਆ ਕਿ ਮੈਂ ਕਿ ਤੂੰ ਇਹ ਕੀ ਕੀਤਾ? ਤਾਂ ਮੈਂ ਉੱਥੇ ਗਲਤੀ ਅਹਿਸਾਸ ਕੀਤੀ ਵੀ ਡੈਡੀ ਨਹੀਂ, ਮੈਂ ਘਰੇ ਨਹੀਂ ਜਾਣਾ, ਮੈਂ ਉਹ ਪਿੰਡ ਨਹੀਂ ਜਾਣਾ, ਵੀ ਲੋਕੀ ਕੀ ਕਹਿਣਗੇ। ਡੈਡੀ ਕਹਿੰਦਾ ਨਹੀਂ, ਮੈਂ ਹੈਗਾ, ਮੈਂ ਤੇਰੇ ਕਰਕੇ ਪਿੰਡ ਛੱਡ ਦੂੰਗਾ, ਪਰ ਤੂੰ ਮੇਰੇ ਨਾਲ ਚੱਲ। ਸੀਰੀਅਸਲੀ ਮੇਰਾ ਅੱਜ ਫਸਟ ਪੋਡਕਾਸਟ ਹੈ, ਮੈਂ ਆਪਣੇ ਮਾਪਿਓ ਕਰਕੇ ਰੋ ਰਹੀ ਹਾਂ ਵੀ ਮੇਰੇ ਨਾਲ ਮੇਰੇ ਮਾਪਿਓ ਤੋਂ ਬਿਨਾਂ ਕੋਈ ਨਹੀਂ ਖੜਾ ਅੱਜ ਦੇ ਟਾਈਮ 'ਚ।
ਮੁਸ਼ਕੀਏ, ਜਦੋਂ ਤੂੰ ਭੱਜ ਗਈ ਸੀ, ਜਦੋਂ ਤੂੰ ਗਲਤੀ ਕੀਤੀ ਸੀ, ਉਦੋਂ ਤੇਰੇ ਨਾਲ ਤੇਰਾ ਪਿਓ ਖੜਿਆ ਸੀ ਨਾ, ਤੇ ਹੁਣ ਤੂੰ ਕੀ ਕੀਤਾ? ਤੂੰ ਤੇ ਆਪਣੇ ਪਿਓ ਦੇ ਮਰੇ ਦੇ ਸੰਸਕਾਰ 'ਤੇ ਵੀ ਨਹੀਂ ਆਈ, ਤੂੰ ਤੇ ਆਪਣੇ ਪਿਓ ਦੇ ਸੰਸਕਾਰ 'ਤੇ ਵੀ ਨਹੀਂ ਆਈ। ਕਾਹਦਾ ਡਰ ਸੀ? ਦਾਦੇ ਦਾ? ਤੇ ਹੁਣ ਉਹੀ ਦਾਦੇ ਨੂੰ ਤੂੰ ਗਾਲਾਂ ਕੱਢਣ ਦੀ ਆ ਕਿ ਮੈਨੂੰ ਲੱਭ ਕੇ ਦਿਓ। ਪੋਡਕਾਸਟ ਦੇ ਵਿੱਚ ਤੇ ਤੂੰ ਇੰਨਾ ਕਿ ਮੇਰੇ ਮਾਂ ਪਿਓ ਮੇਰੇ ਨਾਲ ਖੜ੍ਹੇ, ਮੇਰੇ ਮਾਂ ਪਿਓ ਮੇਰੇ ਨਾਲ ਖੜ੍ਹੇ, ਹੁਣ ਤੇ ਤੂੰ ਆਪਣੇ ਪਿਓ ਦੇ ਨਾਲ ਇੰਨੀ ਮਾੜੀ ਕਰਤੀ। ਤੇਰੀ ਵਜ੍ਹਾ ਤੋਂ ਉਹਨਾਂ ਦੀ ਜਾਨ ਚਲੀ ਗਈ, ਤੇਰੀ ਵਜ੍ਹਾ ਤੋਂ ਹੀ ਸਾਰਾ ਕੁਛ ਹੋਇਆ, ਤੇ ਤੂੰ ਉਹਦੇ ਸੰਸਕਾਰ 'ਤੇ ਵੀ ਨਹੀਂ ਆਈ, ਤੇ ਉੱਤੇ ਉੱਥੇ ਰਹਿ ਕੇ ਤੇ ਤੂੰ ਵੀਡੀਓ ਪਾ ਰਹੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਹਫ਼ਤਾ ਰੁਕ ਜਾ, 2 ਦਿਨ ਰੁਕ ਜਾ, ਕਿਤੇ ਤੇਰਾ ਕੁਛ ਨਹੀਂ ਹੋ ਚੱਲਾ। ਜੇ ਤੂੰ ਵੀਡੀਓ ਨਹੀਂ ਪਾਏਂਗੀ, ਕਿਤੇ ਤੇਰੇ ਪੈਸੇ ਨਹੀਂ ਆਉਣੇ ਬੰਦ ਹੋ ਜਾਣੇ। ਬਿਜ਼ਨਸ ਖੁੱਲ੍ਹਿਆ ਨਾ ਤੇਰਾ ਕਿ ਵੀਡੀਓ ਪਾਏਂਗੀ ਤੇ ਪੈਸੇ ਆਉਣੇ ਆ।
ਲੋਕਾਂ ਦੇ ਚੱਲਦੇ ਡੀਜੇ, ਸਾਡੇ ਸੰਤਾਲੀਆਂ,
ਸਹੀ ਗਾਣਾ ਲਾਇਆ ਈ ਵੈਸੇ, ਸੰਤਾਲੀਆਂ ਹੀ ਚਲਾਤੀਆਂ ਈ, ਮਰਵਾਤਾ ਹੀ ਆਪਣਾ ਪਿਓ। ਲੋਕਾਂ ਦੇ ਚੱਲਦੇ ਡੀਜੇ ਤੇ ਲਾਉਣੀਆਂ ਕਿਹਦੇ ਨਾਲ ਹੀ? ਗੰਦ ਨਾਲ ਹੀ ਲਾਈਆਂ ਈ ਤੂੰ ਵੀ। ਤੂੰ ਵੀ ਪਛਤਾਏਂਗਾ ਮੁੰਡਿਆ, ਬੜਾ ਉਹਦੇ ਨਾਲ ਭੱਜ ਗਿਆ ਨਾ। ਦੋਵਾਂ ਨੇ ਆਪਣੇ ਪਰਿਵਾਰ ਬਰਬਾਦ ਕਰ ਲਏ, ਮੁੰਡੇ ਨੇ ਵੀ ਤੇ ਕੁੜੀ ਨੇ ਵੀ।
ਗੋਲੀ ਚੱਲੀ ਹੈ, ਜ਼ਖਮੀ ਹੋਏ ਨੇ ਤੇ ਜ਼ਖਮੀਆਂ ਨੂੰ ਹਸਪੀਟਲ ਲਿਆਂਦਾ ਗਿਆ।
ਤੇ ਮੈਂ ਕੱਲ੍ਹ ਨਿਊਜ਼ ਦੇਖ ਰਹੀ ਸੀ ਤੇ ਉਹਦੇ ਵਿੱਚ ਨਾ ਮੈਂ ਵੇਖਿਆ ਕਿ ਬੋਬੀ ਰੋ ਰਿਹਾ, ਉਹ ਵਿਚਾਰਾ ਰੋ ਰਿਹਾ ਸੱਚੀ ਵਿੱਚ। ਤੇ ਬੋਬੀ, ਹੁਣ ਤੂੰ ਵੀ ਅਣਗਹਿਲੀ ਨਾ ਕਰ। ਜਿਸ ਤਰ੍ਹਾਂ ਪਹਿਲਾਂ ਹਰਮਨ ਦਾ ਪੋਡਕਾਸਟ ਮੈਂ ਸੁਣਿਆ ਸੀ, ਤੂੰ ਉਹਨਾਂ ਦੀ ਰਖਵਾਲੀ ਵਾਸਤੇ ਤੇ ਮੋੜਾਂ 'ਤੇ ਖੜਿਆ ਰਹਿੰਦਾ ਸੀ, ਤੇਰਾ ਖਾਨਦਾਨ ਇਹਨੇ ਰੋਲ ਛੱਡਿਆ। ਤੇ ਹੁਣ ਚੰਗਾ ਹੋਏਗਾ ਤੇ ਇਹਨੂੰ ਆਪਣੇ ਘਰ ਨਾ ਵੜਨ ਦੀਂ। ਤੇਰਾ ਪਿਓ ਮਾਰਤਾ ਅਗਲੀ ਨੇ, ਤੇਰਾ ਦਾਦਾ ਉਹ ਹੁਣ ਜੇਲ੍ਹ 'ਚ ਚਲ ਗਿਆ, ਤੁਹਾਡਾ ਖਾਨਦਾਨ ਤੇ ਉਵੇਂ ਹੀ ਸਾਰਾ ਰੁੜ ਗਿਆ। ਜਦੋਂ ਤੂੰ ਵਿਆਹ ਕਰਾਏਂਗਾ, ਤੇਰੇ ਬੱਚੇ ਹੋਣਗੇ, ਉਹ ਉਦੋਂ ਤੁਹਾਡਾ ਪਰਿਵਾਰ ਫੇਰ ਦੁਬਾਰਾ ਤੋਂ ਸ਼ੁਰੂ ਹੋਣਾ ਆ। ਤੇ ਹੁਣ ਇਹਨੂੰ ਆਪਣੇ ਘਰ ਨਾ ਵੜਨ ਦੇਈਂ, ਚੰਗਾ ਹੋਏਗਾ ਤੇ, ਕਿਉਂਕਿ ਇਹਨੇ ਤਾਂ ਵੈਸੇ ਵੀ ਪਹਿਲਾਂ ਹੀ ਆਪਣਾ ਪਿਓ ਮਾਰਤਾ ਸੀ। ਜਦੋਂ ਪਹਿਲੀ ਵਾਰ ਭੱਜੀ ਸੀ, ਅੱਧਾ ਤੇ ਉਦੋਂ ਹੀ ਮਰ ਗਿਆ ਸੀ। ਫਿਰ ਜਦੋਂ ਦੂਸਰੀ ਵਾਰ ਭੱਜੀ ਆ ਤੇ ਮਰ ਹੀ ਗਿਆ ਇਹਦਾ ਪਿਓ ਇਹਦੇ ਵਾਸਤੇ। ਤੇ ਬੋਬੀ ਤੇਰਾ ਹੀ ਪਿਓ ਸੀ, ਹੁਣ ਤੂੰ ਨਾ ਅਣਗਹਿਲੀ ਕਰ ਜ਼ਿਆਦਾ, ਘਰੇ ਵੜਨ ਹੀ ਨਾ ਦੇ। ਹੁਣ ਥੋੜ੍ਹਾ ਆਪਣੇ ਦਿਮਾਗ ਤੋਂ ਕੰਮ ਲੈ। ਤੇ ਚਲੋ ਬਾਕੀ ਤੁਸੀਂ ਵੀ ਆਪਣੀ ਇਸ ਵੀਡੀਓ ਬਾਰੇ ਤੁਹਾਡੀ ਕੀ ਰਾਏ ਸੀ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਤੇ ਤੁਸੀਂ ਸਾਰੇ ਜਣੇ ਵੀ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ, ਹੱਸਦੇ ਵਸਦੇ ਰਹੋ, ਆਪਣੀ ਮੈਂਟਲ ਹੈਲਥ ਦਾ ਧਿਆਨ ਰੱਖੋ ਤੇ ਚੜ੍ਹਦੀ ਕਲਾ ਵਿੱਚ ਰਹੋ। ਤੇ ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਹੋਰ ਨਵੀਂ ਜਿਹੀ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।